ਭਾਜੀ, ਅੱਜ ਕੱਲ੍ਹ ਮੇਰੀ ਸੁਣੋ ਗੱਲ, ਸਾਡੀਆਂ ਭੈਣਾਂ ਜਾਂਦੀਆਂ ਵਿਆਹਾਂ ਤੇ।
ਹਾਂਜੀ।
ਵਿਆਹ ਤੇ ਚਲੇ ਗਈਆਂ, ਮੇਕਅਪ ਮੂਕਅਪ ਕਰਾ ਲਿਆ, ਨੱਚਣ ਟੱਪਣ ਲੱਗ ਗਏ ਡੀਜੇ ਤੇ ਜਾ ਕੇ।
ਬਿਲਕੁਲ।
ਘਰ ਗਏ, ਸੱਸ ਕਹਿੰਦੀ, "ਤੇਰਾ ਫੋਨ ਕਿੱਥੇ?"
ਕਿੱਥੇ?
"ਉਹ ਮੰਮੀ ਜੀ, ਮੈਂ ਤੇ ਫੋਨ ਉੱਥੇ ਭੁੱਲ ਗਈ।" ਹਾਂ, ਕੁਲਫੀ ਖਾ ਰਹੀ ਸੀ, ਫੋਨ ਭੁੱਲ ਗਈ। ਉਹਦਾ ਆਪਾਂ ਹੱਲ ਕੱਢਤਾ ਭਾਜੀ।
ਤੁਸੀਂ ਹੱਲ ਕੱਢ ਲਿਆ?
ਉਹ ਭਾਜੀ, ਕੱਢਦਾ ਹੱਲ, ਚਾਹੇ ਖਾਏ ਕੁਲਫੀ, ਚਾਹੇ ਖਾਏ ਫਲ।
ਉਹ ਕਿੱਦਾਂ?
ਭਾਜੀ, ਲਹਿੰਗਿਆਂ ਦੇ ਨਾਲ ਲਾ ਤੇ ਪਰਸ।
ਉਹ ਭਾਜੀ, ਇਹ ਤਾਂ ਕਮਾਲ ਕਰਤੀ।
ਸੱਸਾਂ ਕਰਨਗੀਆਂ ਬਹੂਆਂ ਉੱਤੇ ਤਰਸ।
ਹਾਂ।
ਬਹੂ ਰਾਣੀ, ਫੋਨ ਲੈ ਤੂੰ ਦੋ।
ਹਾਂ।
ਬਹੂ ਰਾਣੀ ਚਿਹਰੇ ਤੇ ਆਪਣੇ ਆਪ ਆ ਜਾਏਗਾ ਗਲੋ।
ਬੱਲੇ ਬੱਲੇ, ਇੱਥੇ ਤਾਂ ਭਾਈ ਭਾਵੇਂ ਤੁਸੀਂ ਚਾਰ ਫੋਨ ਪਾ ਲਓ।
ਉਹ ਭਾਜੀ, ਫੋਨ ਪਾ ਲਓ ਸੱਤ।
ਹਾਂ।
ਇਹ ਦੇਖੋ, ਪਰਸ ਨਾਲ ਹੈ, ਲਹਿੰਗਾ ਨਾਲ ਹੈ, ਲਹਿੰਗੇ ਉੱਤੇ ਲੱਗੇ ਮੋਤੀ। ਕੰਮ ਦੇਖੋ, ਕੰਮ ਹੈਗਾ ਫਰੰਟ ਤੇ, ਤੇ ਇਹ ਆ ਜਾਏਗੀ ਇਹਦੀ ਬੈਕ। ਆਏ ਹਾਏ, ਆ ਦੇਖੋ।
ਭਾਜੀ, ਫਿਰ ਜੇ ਮੋਤੀ ਲੱਗੇ, ਫਿਰ ਪੈਸੇ ਵੀ ਤਾਂ ਤੁਸੀਂ ਮੋਤੀਆਂ ਵਰਗੇ ਹੀ ਲੈਣੇ ਆ।
ਭਾਜੀ, ਇਹਦਾ ਮਾਰਕੀਟ ਪ੍ਰਾਈਸ ਹੈਗਾ 9000, 9500। ਜੇ ਲੋਗੇ ਕਿਰਾਏ ਤੇ, ਮਿਲੇਗਾ 3000, 3500।
ਬਿਲਕੁਲ।
ਆਪਾਂ ਕੀ ਰੇਟ ਦੇਵਾਂਗੇ ਰੱਖੜੀ ਸੇਲ ਤੇ? ਜਿਹੜਾ ਵੀਡੀਓ ਕਰੇਗਾ ਸ਼ੇਅਰ, ਉਹਨੂੰ ਦੇਵਾਂਗੇ 1500 ਰੁਪਏ ਦਾ ਪੀਸ ਜੀ।
ਇਹ 1500 ਰੁਪਏ ਦਾ ਹੈ?
ਓ ਭਾਜੀ, ਹੋ ਗਏ ਨਾ ਹੈਰਾਨ?
ਭਾਜੀ, 1500 ਰੁਪਏ ਦਾ ਤਾਂ ਪਰਸ ਨਹੀਂ ਲੱਗਦਾ ਮੈਨੂੰ।
ਉਹੀ ਚੱਕਰ, ਤਾਂ ਹੀ ਲੱਭੋਗੇ ਸਾਡੀ ਦੁਕਾਨ। ਭਾਜੀ, ਪਰਸ ਵੀ ਨਾਲ, ਆਏ ਹਾਏ।
ਓਏ ਹੋਏ।
ਆਏ ਹਾਏ।
ਬੱਲੇ ਬੱਲੇ।
ਲੈ ਲਓ ਨਜ਼ਾਰੇ, ਲੱਗੋਗੇ ਬੜੇ ਪਿਆਰੇ। ਆ ਦੇਖੋ।
ਤੇ ਤੁਹਾਨੂੰ ਕਿਰਾਏ ਤੇ ਲੈਣ ਦੀ ਲੋੜ ਹੀ ਨਹੀਂ।
ਹਾਂਜੀ, ਪਤਾ ਕੀ ਹੈ, ਅੱਜ ਕੱਲ੍ਹ ਇਨਫੈਕਸ਼ਨ ਚੱਲਦੀ ਹੈਗੀ, ਕਿਸੇ ਨੇ ਪਾਇਆ, ਕਿਸੇ ਦਾ ਪਸੀਨਾ ਕਿਹੜਾ, ਕਿਸੇ ਨੂੰ ਕੀ ਹੈਗਾ। ਚੰਗਾ ਲੈਂਦੇ ਨਹੀਂ ਕਿਰਾਏ ਤੇ ਜੀ। ਰੇਟ ਕੀ ਕਰਤਾ ਭਾਜੀ, 3000 ਤੇ ਕਿਰਾਇਆ। ਉਹ ਹੋਏਗਾ ਝੱਲਾ ਜਿਹੜਾ ਕਿਰਾਏ ਤੇ ਲਏਗਾ ਜੀ।
ਸਹੀ ਹੈ। क्या बात है ਜੀ।
ਉਹ ਬਾਊ ਜੀ, ਗਾਣਾ ਨਹੀਂ ਹੈ, क्या बात है ਚੰਨਾ, क्या बात है।
ਆਹਾ।
ਤੁਹਾਨੂੰ ਉਹ ਚੀਜ਼ ਦਿਖਾ ਰਿਹਾ ਜੀ, ਦੇਖੋ।
क्या ਬਾਤ ਹੈ ਜੀ। ਤੇ ਚੁੰਨੀ ਦਾ ਕੰਟਰਾਸਟ ਦੇਖੋ ਭਾਈ, ਚੁੰਨੀ ਵੀ ਕਰੋਗੇ।
ਉਹ ਮਹਾਰਾਜ, ਕੰਮ ਦੇਖੋ ਸੋਹਣਾ, ਪਿਓਰ ਦੇ ਪੀਸ ਹੈਗੇ ਸਾਰੇ ਜੀ, ਹੈਂਡਮੇਡ ਪੀਸ।
क्या बात है ਜੀ, क्या बाਤ ਹੈ। ਭਾਜੀ, ਇਹਦਾ ਰੇਟ ਦੱਸੋ ਤੁਸੀਂ।
ਉਹ ਭਾਜੀ, ਰਹਿਣ ਦੋ, ਰੇਟ ਸੁਣੋਗੇ ਹੋ ਜਾਓਗੇ ਹੈਰਾਨ।
ਹਾਂ, ਕਿਉਂ, ਗੱਲ ਹੋ ਗਈ ਲੱਖਾਂ ਵਿੱਚ ਹੈ?
ਤੁਸੀਂ ਲੱਭੋਗੇ ਸਾਡੀ ਦੁਕਾਨ।
ਸਹੀ ਸਹੀ ਲਾਇਓ ਭਾਜੀ ਰੇਟ।
ਉਹ ਭਾਜੀ, ਬਹੁਤ ਹੀ ਤੁਹਾਨੂੰ ਕਲਾਸੀਕਲ ਚੀਜ਼ਾਂ ਦਿਖਾ ਰਹੇ ਹਾਂ। ਰੇਟ ਤੁਸੀਂ ਸੁਣੋਗੇ, ਹੈਰਾਨ ਹੋ ਜਾਓਗੇ ਆਪਣੇ ਆਪ ਜੀ।
ਮੈਨੂੰ ਤਾਂ ਇਹ 25-30 ਹਜ਼ਾਰ ਦਾ ਲੱਗਦਾ।
ਇਹੀ ਰੇਟ ਹੈਗਾ ਜੀ, ਮਾਰਕੀਟ ਦਾ ਰੇਟ 25-30 ਹਜ਼ਾਰ ਹੈ। ਮਾਰਕੀਟ ਪ੍ਰਾਈਸ ਹੈ 25,000, 30,000। ਆਪਾਂ ਆਪ ਜੀ ਨੂੰ ਲਹਿੰਗਾ ਦੇਵਾਂਗੇ ਸਿਰਫ ਤੇ ਸਿਰਫ 7495 ਲਹਿੰਗਾ ਜਾਏਗਾ ਜੀ।
ਹੈਂ?
7495 ਦਾ ਲਹਿੰਗਾ ਜਾਏਗਾ ਜੀ।
7495 ਦਾ ਇਹ?
ਉਹ ਬਾਊ ਜੀ, 21,000 ਰੁਪਏ ਕਿਰਾਇਆ ਲਹਿੰਗੇ ਦਾ।
ਬੱਲੇ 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 ਭਾਜੀ, ਇੰਨਾ ਵਰਕ ਹੋਇਆ ਹੋਇਆ।
ਹੈਵੀ। ਸਾਰੀ ਡਬਲ ਕੇਨ ਹੈ।
ਕਮਾਲ ਕਰਤੀ ਭਾਜੀ। ਬੱਲੇ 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 ਦੋਸਤੋ।
ਇਹ ਕਰ ਲਓ ਧਿਆਨ।
7495।
ਆ ਦੇਖੋ, ਕਰ ਲਓ ਧਿਆਨ। ਆ ਲਓ, ਲਹਿੰਗੇ ਦੇਖੋ ਵੱਖਰੇ।
ਲਓ।
ਇਹ ਆ ਲਓ।
क्या बात ਹੈ ਜੀ।
ਕਮਾਲ ਹੀ ਕਰੀ ਪਈ ਹੈ ਭਾਜੀ ਨੇ।
ਮਜੰਟਾ ਵੀ ਨਿਕਾਲ ਦੇ। ਚੀਜ਼ਾਂ ਮਹਾਰਾਜ ਢੇਰਮ ਢੇਰ ਹੈਗੀ, ਵੈਰਾਈਟੀ ਬੜੀ ਹੈਗੀ ਜੀ। ਵੀਡੀਓ ਥੱਕ ਜਾਏਗੀ ਬਣਦੇ ਬਣਦੇ, ਮਾਲ ਨਹੀਂ ਮੁੱਕਣਾ ਜੀ ਸਾਡਾ। ਹਲੋ, ਦੁਪੱਟਾ ਕਿੰਨਾ ਸੋਹਣਾ ਉੱਪਰ ਲਗਾ ਰੱਖਿਆ, ਬਹੁਤ ਹੈਵੀ ਲਹਿੰਗਾ ਨਾ ਇਹ।
ਇਹ ਤਾਂ ਮਹਾਰਾਣੀਆਂ ਵਾਲਾ ਲਹਿੰਗਾ, ਮਹਾਰਾਣੀਆਂ ਵਾਲਾ।
ਹਾਂਜੀ ਹਾਂਜੀ ਸਰ, ਹਾਂਜੀ, ਤੁਸੀਂ ਠੀਕ ਕੀਤੀ ਹੈਗੀ ਪਛਾਣ। ਬਸ ਯਾਦ ਰੱਖਣਾ, Sri Krishna Emporium ਦੁਕਾਨ।
ਮਤਲਬ ਕਿ ਜਿਹਨੇ ਇਹ ਲਹਿੰਗਾ ਪਾ ਲਿਆ, ਉਹਨੂੰ ਗਹਿਣੇ ਪਾਉਣ ਦੀ ਲੋੜ ਹੀ ਨਹੀਂ।
ਉਹ ਮਹਾਰਾਜ, ਗਹਿਣੇ ਦੇ ਗਏ ਫੇਲ। ਇਹ ਚੀਜ਼ ਦੇਖੋ।
ਗਹਿਣੇ ਜਿਹੜੇ ਆ ਜੜੇ ਹੀ ਪਏ ਆ ਲਹਿੰਗੇ ਦੇ ਉੱਤੇ।
ਇੱਧਰ ਕਰੋ ਗੌਰ, ਮੁਝੇ ਨੌ ਲੱਖਾ ਦੀ ਲਾ ਦੇ ਰੇ, ਓ ਸਈਆਂ ਦੀਵਾਨੇ, ਉਹ ਚੀਜ਼ ਹੈਗੀ। ਹਲੋ, ਕੁਆਲਿਟੀ ਦੇਖੋ ਜਰਾ। ਟੋਟਲੀ ਹੈਵੀ ਲਹਿੰਗਾ ਜੀ। इसका ਦੁਪੱਟਾ ਲਗਾ ਉਹ ਮਹਾਰਾਜ, ਉੱਪਰ ਜੜੇ ਪਏ ਨੇ ਸਾਰੇ ਹੀਰੇ।
ਪੂਰਾ ਵਰਕ ਹੋਇਆ ਹੋਇਆ। ਆਹ ਦੇਖੋ ਤੁਸੀਂ।
ਟੋਟਲੀ ਦਬਕੇ ਦਾ ਕੰਮ ਹੈ, ਨਾਲ ਇਹਦੇ ਹੈਂਡ ਵਰਕ ਹੈ ਜੀ।
ਆਹ ਦੇਖੋ ਤੁਸੀਂ, ਪੂਰਾ ਦਬਕੇ ਦਾ ਕੰਮ ਹੋਇਆ ਹੋਇਆ, ਨਗ ਜੜੇ ਹੋਏ ਆ।
ਮੇਰੀ ਬੇਨਤੀ ਹੈ, ਜਿਹਨੇ ਲਹਿੰਗੇ ਲੈਣੇ ਆ ਨਾ, ਉਹ ਦਿੱਲੀ, ਲੁਧਿਆਣਾ, ਜਲੰਧਰ ਘੁੰਮ ਕੇ ਆਣ ਮੇਰੇ ਕੋਲ। ਫਿਰ ਉਹ ਕਹਿਣਗੇ ਵਾਕਈ ਵੀ ਰੇਟ ਬੜੇ ਸਸਤੇ ਹੈਗੇ। ਜਿਹਨੂੰ ਹੋਏਗੀ ਟਰਾਈ, ਉਹ ਹੀ ਕਰੇਗਾ ਸਾਨੂੰ ਰਿਪਲਾਈ। ਜਿਹਨੂੰ ਨਹੀਂ ਹੋਏਗੀ ਟਰਾਈ, ਉਹ ਨਹੀਂ ਕਰ ਪਾਏਗਾ ਰਿਪਲਾਈ।
ਸਹੀ ਹੈ। ਭਾਜੀ, ਇਹਦਾ ਰੇਟ ਕੀ ਹੈ ਫਿਰ?
ਇਹ ਲਹਿੰਗਾ ਵਿਕਦਾ 25,000, 26,000 ਦਾ। ਤੁਹਾਨੂੰ ਸੇਮ ਲਹਿੰਗਾ ਜਾਏਗਾ 7495 ਦਾ ਸੇਲ ਚ ਜੀ।
7495।
ਹਾਂਜੀ ਹਾਂਜੀ।
7495 ਰੇਟ ਦੱਸਿਆ ਭਾਜੀ ਨੇ। ਔਰ ਤੁਸੀਂ ਵਰਕ ਜਿਹੜਾ ਦੇਖੋਗੇ, ਇੰਨੇ ਦਾ ਤਾਂ ਇਹਦਾ ਕੱਪੜਾ ਨਹੀਂ ਆਂਦਾ। ਔਰ ਜਿਹੜਾ ਵਰਕ ਹੋਇਆ ਹੋਇਆ, ਇਹ ਹੈਂਡ ਵਰਕ ਹੈ, ਮਸ਼ੀਨ ਨਾਲ ਨਹੀਂ ਹੁੰਦਾ।
ਹਾਂਜੀ।
ਕਿਰਾਇਆ ਜੇ ਤੁਸੀਂ ਇਹ ਲੈ ਕੇ ਜੇ ਤੁਸੀਂ ਅੱਗੇ ਵੀ ਕਰਨ ਲੱਗੇ, ਕੰਮ ਹੀ ਕਰਨ ਲੱਗੇ ਕਿਰਾਏ ਤੇ ਦੇਣ ਦਾ, ਤੁਹਾਡੇ 2 ਦਿਨਾਂ ਦੇ ਵਿੱਚ ਸਾਰੇ ਪੈਸੇ ਪੂਰੇ ਹੋ ਜਾਣੇ।
ਭਾਜੀ, 21,000 ਕਿਰਾਇਆ ਦੇ ਗਾਹਕ ਲੈ ਗਿਆ, 21,000 ਕਿਰਾਇਆ।
ਬੱਲੇ ਬੱਲੇ ਬੱਲੇ।
ਭਾਜੀ, ਦੇਖੋ ਨਾ ਧਿਆਨ ਨਾਲ, ਚੱਕ ਕੇ ਦੇਖੋ ਵਜਨ ਕਿੰਨਾ, 20-25 ਕਿਲੋ ਲਹਿੰਗਾ ਹੈਗਾ, ਵਜਨ ਹੀ ਬਹੁਤ ਭਾਰੀ ਹੈਗਾ।
ਉਹ ਬੱਲੇ ਬੱਲੇ।
ਬਹੁਤ ਭਾਰੀ ਲਹਿੰਗਾ ਸਰ, ਕੋਈ ਮਜ਼ਾਕ ਨਹੀਂ ਕਰੀਦਾ, ਗੱਲ ਸਹੀ ਕਰੀਦੀ ਹੈ ਕਲੀਅਰ, ਵੀ ਸਾਡੇ ਕਸਟਮਰ ਆਣ ਡੀਅਰ, ਅਸੀਂ ਬੈਠੇ ਨਹੀਂ ਉਹਨਾਂ ਦੇ ਨੀਅਰ।
ਸਹੀ ਹੈ, ਸਹੀ ਹੈ, ਸਹੀ ਹੈ,
ਕੋਈ ਆਂਦਾ ਦੂਰੋਂ, ਕੋਈ ਆਂਦਾ ਨੇੜੇ ਤੋਂ, ਸਭ ਦਾ ਕਰਨਾ ਰੱਖਣਾ ਪੈਂਦਾ ਧਿਆਨ। ਹਲੋ ਜੀ, 25,000 ਲਹਿੰਗਾ ਜਾਏਗਾ 7,500 ਰੁਪਏ ਚ।
ਸਹੀ ਹੈ, ਸਹੀ,
ਲੈ ਜੱਟਾ ਖਿੱਚ ਸੈਲਫੀ, ਜੱਟੀ ਨੱਚੂਗੀ ਤੇਰੀ ਬਾਂਹ ਫੜ ਕੇ, ਭਾਵੇਂ ਜਿੱਥੇ ਮਰਜ਼ੀ ਬਹਿ ਕੇ, ਭਾਵੇਂ ਵਿਆਹ ਵਿੱਚ ਡੀਜੇ ਉੱਤੇ ਖੜ ਕੇ।
ਸਹੀ ਹੈ, ਸਹੀ ਹੈ,
7500 ਦਾ ਆ ਗਿਆ ਲਹਿੰਗਾ, ਕੋਈ ਨਹੀਂ ਇਸ ਨੂੰ ਕਹਿ ਸਕਦਾ ਮਹਿੰਗਾ।
ਸਹੀ ਹੈ।
ਸਭ ਕਹਿਣਗੇ 26,000, 28,000, 30,000। Sri Krishna Emporium ਦੇਗੀ 7500 ਰੁਪਏ ਦਾ ਲਹਿੰਗਾ ਜੀ, 7500 ਦਾ ਲਹਿੰਗਾ।
ਦੇਖੋ, ਬੰਦੇ ਨੇ ਗਸ਼ ਖਾ ਖਾ ਕੇ ਗਿਰਨਾ ਸੁਣ ਕੇ।
कितने का दे रहे हो भैया ये ड्रेस?
ओ जी, इसका रेट तो महंगा है, 1000 रुपये का जाएगा आपको।
1000 रुपए का? मैंने तो 3000 का रेंट पे ली।
ਓਏ ਓਏ, ਕੀ ਹੋ ਗਿਆ?
ओहो, क्या हो गया इनको? पाजी, ये रेट सुन के गिर गए मैडम।
ਹੈ, ਕੀ ਹੋ ਗਿਆ ਭਾਜੀ?
ਪਾਜੀ, ਇਹ ਨਾ ਕਹਿ ਰਿਹਾ 3000 ਰੈਂਟ ਤੇ ਲਿਆ।
ਭਾਜੀ, ਹੈ ਕਿੰਨੇ ਦਾ ਇਹ?
ਪਾਜੀ, 1000 ਰੁਪਏ ਦਾ, 3000 ਕਿਰਾਇਆ ਤੇ ਲੈ ਕੇ ਆਈ, ਕੋਈ ਗੱਲ ਬਣਦੀ ਹੈ?
ਹਾਂ, ਇਹ 1000 ਰੁਪਏ ਦਾ?
ਹੋਰ ਆਏ ਆਏ ਓਏ, ਬੱਦੋ ਬੱਦੀ ਬੱਦੋ ਬੱਦੀ, ਦੇਖੋ ਡਰੈਸ ਆਈ ਕਿਹੜੀ, ਬੱਦੋ ਬੱਦੀ ਬੱਦੋ ਬੱਦੀ।
ਭਾਜੀ, ਇੰਨੀ ਬਦੋ ਬਦੀ ਲਾਈ ਹੋਈ ਹੈ।
ਓ ਬਾਊ ਜੀ, ਜ਼ਿੰਦਗੀ ਹੈਗੀ ਕਿਆ, ਜਿਹੜੀ ਪਾਏਗੀ ਹੋ ਜਾਏਗਾ ਉਹਦਾ ਵਿਆਹ। ਆਏ ਹਾਏ, ਜਿਹੜੀ ਪਾ ਲੇਗੀ ਖਤਮ ਹੋ ਜਾਏਗਾ ਦਿਮਾਗ ਤੇ ਸਟ੍ਰੈਸ।
ਅੱਛਾ ਜੀ।
ਆਹ ਦੇਖੋ, ਇਹਨੂੰ ਕਹਿੰਦੇ ਲਹਿੰਗਾ। ਗਾਣਾ ਨਹੀਂ ਆਇਆ, ਮੈਨੂੰ ਲਹਿੰਗਾ ਲੈ ਦੇ ਸੋਹਣਿਆ। ਇੱਧਰ ਕਰੋ ਧਿਆਨ। ਆਏ ਹਾਏ, ਉੱਪਰ ਲੱਗੇ ਮੋਤੀ, ਉੱਤੇ ਉਹ ਰੱਖਿਆ ਕੰਮ, ਜਿਹੜੀ ਪਾ ਲੇਗੀ ਲੱਗੇ ਨਾ ਕੋਈ ਗਮ।
ਪਰ ਭਾਜੀ, ਪੈਸੇ ਨੂੰ ਦੇਖ ਕੇ ਤਾਂ ਗਮ ਲੱਗ ਜਾਂਦਾ ਨਾ, ਲਹਿੰਗੇ ਮਹਿੰਗੇ ਬੜੇ ਆਉਂਦੇ ਆ।
ਭਾਜੀ, 2500, 3000 ਰੁਪਏ ਰੇਟ ਹੈਗਾ। ਸਾਡੀ ਦੁਕਾਨ ਦੀ ਫੇਮਸ ਚੀਜ਼ ਹੈਗੀ ਏ। ਪੀਸ ਬੋਲੋਗੇ ਨਾ 200 ਲੈਣੇ ਆ, 200 ਦੇ ਦਾਂਗੇ।
ਅੱਛਾ ਜੀ।
ਕਿਉਂਕਿ ਇਹ ਪੀਸ ਆਪਾਂ ਖੁਦ ਤਿਆਰ ਕਰਵਾ ਰਹੇ ਹਾਂ ਫੈਕਟਰੀ 'ਚੋਂ।
ਅੱਛਾ ਜੀ।
ਇਹ ਤੁਹਾਨੂੰ ਪੀਸ ਦਵਾਂਗੇ ਭਾਜੀ 1100 ਰੁਪਏ ਦਾ।
1100 ਰੁਪਏ ਦਾ?
ਹਾਂਜੀ।
ਭਾਜੀ, ਇਹਦਾ ਕਿਰਾਇਆ ਜੇ ਮੈਂ ਲੈ ਲਾਂ, ਇਹਦਾ ਕਿਰਾਇਆ ਕਿੰਨਾ ਹੋਊਗਾ?
ਤੁਸੀਂ ਆਪਣੇ ਆਪ ਦੇਖੋ, ਮੇਰੇ ਕਹਿਣ ਨੂੰ ਕੀ ਹੈ, ਮੈਂ ਤਾਂ ਦੁਕਾਨਦਾਰ ਆ, ਬੜਾ ਕੁਝ ਕਹਿੰਦਾ। ਤੁਸੀਂ ਘੁੰਮ ਕੇ ਆਓ, ਪੁੱਛੋ ਕਿਰਾਇਆ ਕਿੰਨਾ ਹੈ। ਕੋਈ ਬੋਲੇਗਾ 1500, ਕੋਈ ਬੋਲੇਗਾ 2000। ਆਪਾਂ ਦੇ ਰਹੇ 1100 ਦਾ ਲਹਿੰਗਾ। ਜਿਹੜਾ ਵੀਡੀਓ ਸ਼ੇਅਰ ਕਰ ਦੂਗਾ, ਉਹਨੂੰ ਇੱਕ ਨਾਲ ਇੱਕ ਫ੍ਰੀ ਮਿਲੂਗਾ ਜੀ।
ਹੈਂ?
550 ਦਾ ਲਹਿੰਗਾ ਪੈਣਾ, ਵਾਹ ਜੀ ਵਾਹ।
ਭਾਜੀ, ਕਮਾਲ ਹੀ ਕਰਤੀ।
ਓ ਭਾਜੀ, ਲੈ ਲਓ ਨਜ਼ਾਰੇ।
ਭਾਜੀ, ਕੋਈ ਇਦਾਂ ਤਾਂ ਨਹੀਂ ਕਿ ਧੱਕੇ ਨਾਲੇ ਗਾਣਾ ਗੁਣਾ ਸੁਣ ਕੇ ਵਧੋ ਵਧੀ ਚੱਲੀ ਜਾ ਰਿਹਾ ਇਹ?
ਕੰਮ ਕਰੀਦੇ ਨੇ ਪੱਕੇ, ਆਪਾਂ ਨਹੀਂ ਪਾਉਂਦੇ ਧੱਕੇ। ਆਏ ਹਾਏ ਓਏ ਹੋਏ, ਜਿਹੜੀ ਪਾ ਲੇਗੀ ਲੱਗੇਗੀ ਕਿਊਟ। ਭਾਜੀ, ਫੇਸ਼ੀਅਲ ਦੇ ਪੈਸੇ ਬਚ ਜਾਣਗੇ।
ਸਹੀ ਹੈ।
ਉਂਝ ਚਮਕੂਗੀ ਵਿਚਾਰੀ।
ਇਹ ਮਜ਼ਾਕ ਨਹੀਂ, ਵਾਕਈ ਬਦੋ ਬਦੀ ਹੈ ਇਹ।
ਹਾਂਜੀ।
550 ਰੁਪਏ ਦਾ ਤੁਸੀਂ ਇਹ ਲਹਿੰਗਾ ਲਓ, 2000 ਰੁਪਏ ਕਿਰਾਏ ਦਾ ਮਿਲੂਗਾ।
ਭਾਜੀ, ਮਿਲਣਾ ਕਿਹਨੂੰ ਹੈ? ਜਿਹੜਾ ਵੀਡੀਓ ਕਰੇਗਾ ਸ਼ੇਅਰ।
ਸ਼ੇਅਰ, ਹਾਂ।
ਹਾਂਜੀ, ਤੁਸੀਂ ਘਰ ਕਰੋ ਨਾ ਕੰਮ, ਜਿਹੜੀਆਂ ਭੈਣਾਂ ਘਰ ਬਿਊਟੀ ਪਾਰਲਰ ਖੋਲ੍ਹ ਰਿਹਾ, ਉਹ ਨਾਲ ਲਹਿੰਗੇ ਵੇਚੀ ਜਾਣ ਕਿਰਾਏ ਤੇ ਜੀ।
ਸਹੀ ਹੈ, ਸਹੀ ਹੈ ਜੀ।
ਹੋਰ?
ਔਰ ਤੁਸੀਂ ਵਰਕ ਦੇਖੋ ਤੁਸੀਂ ਲਹਿੰਗੇ ਦਾ, ਕਮਾਲ ਹੈ ਕਰੀ ਪਈ ਹੈ ਭਾਜੀ ਨੇ। ਭਾਜੀ ਲੈ ਕੇ ਪਤਾ ਨਹੀਂ ਕਿਹੜੇ ਗ੍ਰਹਿ ਤੋਂ ਆਏ ਆ ਸਾਰਾ ਕੁਝ।
ਬਾਬਾ ਜੀ ਦੀਆਂ ਮਿਹਰਾਂ ਹੈਗੀਆਂ ਮਹਾਰਾਜ। ਰੰਗ ਦੇਖੋ ਕਿੰਨੇ ਸੋਹਣੇ ਇੰਗਲਿਸ਼ ਆਣਗੇ ਰੰਗ, ਜਿਹੜੀ ਪਾ ਲੇਗੀ ਸਿਆਣੀ, ਉਹ ਵੀ ਲੱਗੇਗੀ ਯੰਗ।
ਆਹ ਦੇਖ ਲਓ ਤੁਸੀਂ, ਇਹ ਤਾਂ ਸੱਚੀ ਨੂੰ ਹੀ ਕੰਮ ਬਦੋ ਬਦੀ ਵਾਲਾ ਹੀ ਆ ਦੋਸਤੋ।
ਆ ਲਓ ਜੀ ਮਹਾਰਾਜ, ਚਾਹੇ ਪਾਏ ਬਹੂ, ਚਾਹੇ ਪਾਏ ਸੱਸ। ਸਾਡੇ ਕੋਲ ਗਾਹਕ ਆਂਦਾ ਦਿੱਲੀ ਤੋਂ, ਬਿਲਾਸਪੁਰ ਤੋਂ, ਸ਼ਿਮਲਾ ਤੋਂ, ਸੋਲਨ ਤੋਂ। ਕਿਉਂ ਆਏਗਾ?
ਕਿਉਂ ਆਏਗਾ?
ਅਗਲਾ ਪਾਗਲ ਥੋੜੀ ਹੈ, ਉੱਥੇ ਬਾਜ਼ਾਰ ਥੋੜੇ ਹੈਗੇ। ਜੇ ਰੇਟ ਘੱਟ ਹੋਏਗਾ, ਚੀਜ਼ ਵਧੀਆ ਹੋਏਗੀ ਤੇ ਇਹਦੀ ਗਾਹਕ ਆਏਗਾ ਨਾ।
ਬਿਲਕੁਲ ਆਏਗਾ।
ਇਸ ਕਰਕੇ ਆਪਾਂ ਸਸਤਾ ਲਿਆਂਦੇ ਆ, ਸਸਤਾ ਵੇਚਦੇ ਆ। ਜੋ ਰੇਟ ਕੱਪੜਾ ਆਪਾਂ ਦੁਕਾਨਦਾਰਾਂ ਨੂੰ ਵੇਚਦੇ ਆ ਸ਼ੋਰੂਮਾਂ 'ਚ, ਮੋਲਾਂ 'ਚ, ਉਹ ਰੇਟ ਕੱਪੜਾ ਆਪਾਂ ਰਿਟੇਲ ਦੇ ਦਿੰਦੇ ਆ ਜੀ। ਇਹ ਮੇਰੇ ਕੋਲ ਤੇ ਗਾਊਨ ਵੀ ਹੈਗੇ, ਗਾਊਨ ਵੀ ਦਿਖਾ ਦਾਂਗੇ।
ਗਾਊਨ ਵੀ ਹੈਗੇ ਆ?
ਉਹ ਭਾਜੀ, ਮੇਰੇ ਕੋਲ ਸਭ ਕੁਝ ਮਿਲ ਜਾਏਗਾ ਬਾਬਾ ਜੀ ਦੀ ਕਿਰਪਾ ਨਾਲ। ਦੁਕਾਨ ਤੇ ਇੱਕ ਵਾਰ ਮਾਰੋ ਗੇੜਾ, ਆ ਕੇ ਦੇਖੋ ਵਿਹੜਾ, ਦੇਖੋ ਨਾ ਕੋਈ ਕੱਪੜਾ ਹੈਗਾ ਕਿਹੜਾ ਕਿਹੜਾ। ਜੋ ਰੇਟ ਦੱਸਾਂਗੇ ਤੁਹਾਨੂੰ, ਇਸ ਰੇਟ 'ਚ ਲਹਿੰਗਾ ਪੂਰੀ ਦੁਨੀਆ 'ਚ ਨਹੀਂ ਮਿਲੇਗਾ।
ਅੱਛਾ ਜੀ।
ਇਸ ਰੇਟ ਲਹਿੰਗਾ ਮਿਲ ਗਿਆ, ਜੋ ਵੀਡੀਓ ਦਿਖਾਏ ਸਾਰੇ ਆਰਟੀਕਲ ਫ੍ਰੀ। ਠੀਕ ਹੈ ਜੀ, ਬਦੋ ਬਦੀ ਹੋ ਗਈ ਜੀ।
ਠੀਕ ਹੈ।
ਬੜੀ ਬੜੀ ਮਿਹਰਬਾਨੀ, ਜਿਹੜੀ ਪਾਏ ਉਹਨੂੰ ਚੜ੍ਹੀ ਰਹੇ ਜਵਾਨੀ। ਠੀਕ ਹੈ ਨਾ?